ਜੋ ਡੰਗੇ ਦੇਖੀ ਅੱਗੋਂ ਇਹ।
ਲੈ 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 ਪੂਰਾ ਲਾ। ਥੋੜੇ ਜੇ ਥੋੜੇ ਜੇ ਸ਼ਗਨ।
ਖੜ ਜਾ ਪੁੱਤ, ਖੜ ਜਾ।
ਚੱਲ ਚੱਲ, ਪੈਸੇ ਦੇ ਹੁਣ।
ਪੈਸੇ ਦੇ। ਦੇ ਪੈਸੇ ਮੈਨੂੰ ਦੇ।
ਉਹ ਉਹ ਖੋਲ ਦੂਗਾ, ਦੇਖੀ ਹੁਣ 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 ਕੱਢ ਦੂਗਾ।
ਪੈਸੇ ਦੇ ਅਬੂ।
ਉਹ ਚੱਕ।
ਮੱਥਾ ਟੇਕੀ ਜਾਊਗਾ।
ਅੱਛਾ, ਇੱਕ ਅਲੱਗ ਅਲੱਗ ਪਾਇਓ, ਕੋ- ਦਹੀਂ, ਸ਼ੱਕਰ, ਸਾਰਾ ਕੁਝ ਅਲੱਗ ਅਲੱਗ ਪਾਇਓ।
ਚਲੋ।
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਉਹਨੂੰ ਬੁਲਾ ਲਓ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਲਓ ਜੀ, ਅੱਛਾ,
ਸਾਰਿਆਂ ਨੂੰ ਜੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ।
ਹੁਣ ਬਸ ਇਹਨੇ ਛਿੱਤਰੇ ਖਾਈ ਜਾਣੇ, ਸਵੇਰ ਤੋਂ ਸ਼ੁਰੂ ਕਰੇ ਪਏ।
ਦੁਸਹਿਰੇ ਦਾ ਦਿਨ ਇਹ ਅੱਜ ਉੱਠਣ ਸਾਰ ਤੋਂ ਸੁਣ ਰਿਹਾ ਮੈਨੂੰ ਹਨੀ ਤੇ ਦਿਨ
ਹੂੰ ਹਜੇ ਆਪਣੇ ਆਪ ਤੇ ਐ ਨਹੀਂ ਹੋਊਗਾ ਵੀ ਇਹ ਕਦੇ ਆਪਣੇ ਆਪ ਤੇ ਢੰਗ
ਚਲੋ ਚਲੋ।
ਚਲੋ ਬਸ ਕਹਿਣਾ ਬੰਦ ਕਰੋ ਆਦਾ ਚੱਲ ਚੱਲ।
ਨਾਲ ਕੰਮ ਕਰ ਲਵੇ।
ਲਓ ਜੀ, ਟਾਈਮ ਸਵਾ ਅੱਠ ਹੋ ਗਿਆ, ਅਸੀਂ ਸਾਰੇ ਕੰਮ ਕਰ ਲਏ ਨੇ।
ਘੀ ਪਾਣਾ ਜ਼ਰੂਰੀ ਥੋੜਾ ਨਾ।
ਹਾਂ, ਆਇਓ ਉੱਪਰ। ਦੁਸਹਿਰੇ ਦੀ ਥਾਲੀ ਲਈ ਸਜ, ਦਹੀਂ, ਚੌਲ, ਸ਼ੱਕਰ।
ਤੈਨੂੰ ਦੇਖ ਦੇਖ ਕੇ ਚੱਲ। ਚਲੋ ਆਪਾਂ ਬਾਹਰ ਚੱਲਦੇ ਹਾਂ ਹੁਣ।
ਚੱਲ ਵਧੀਆ।
ਭਾਈ, ਮੈਨੂੰ ਕਿਉਂ ਤੋੜ ਰਹੇ ਹੋ?
ਅੱਠ
ਇੰਨਾ ਕਿ ਇੰਨੇ ਕਿ ਨਹੀਂ ਹੋ ਲਿਆ।
ਆ ਨਾ
ਆ ਚੱਕ
ਚੱਲ ਹੁਣ ਤਾਂ ਲਿਆਈ।
ਚੱਕਾ ਤੂੰ ਹੈ।
ਚਲ ਕੋਈ ਨੀ।
ਆ ਪੱਕੀ ਅੱਗ ਲਿਆਉਂਦੀ।
ਔਰ ਤੂੰ ਵੀ ਅੱਗ
ਆਏ, ਉਹ ਬੈਠ ਜਾ।
ਔਰ
ਬਹਿ ਕੇ ਕਰ ਜੂਗੀ।
ਅਮਦੀਪ, ਆ ਪੱਕੀ ਅੱਗ ਚੱਕ ਲਿਆ। ਹੂੰ ਆ ਤਾਂ ਨੂੰ ਲਾਤਾ ਸੀ ਮੈਂ, ਜੇ ਅੱਗ ਬੁੱਝ ਗਈ ਮੈਂ ਫੇਰ ਔਖਾ।
ਅੱਗੇ ਕੇ ਪੱਕੀ ਹੈਗੀ ਹੈ।
ਆ ਦੇ ਪਿਆ ਬੋਹਾ, ਆ ਚੱਕ ਪੱਕਾ ਬੋਹਾ। ਅਬੂ ਦੇਖ ਰਿਹਾ,
ਲੈ ਪਰੇ ਹੋ, ਪਰੇ ਪਰੇ ਹੋ ਜਾ, ਪਰੇ ਹੋ ਜਾ।
ਅਬੂ ਦੇਖ ਰਿਹਾ ਵੀ ਫੇਰ ਹੋ ਗਿਆ।
ਉਹ ਤੂੰ ਥੱਲੇ ਕਦੇ ਗਿਰ ਰਿਹਾ?
ਭਾਈ, ਇਹ ਮੇਰਾ ਸਟਾਈਲ ਹੈ, ਥੱਲੇ ਗਿਰ।
ਚੱਜ ਨਾਲ ਪਾ।
ਹੂੰ।
ਮੜੇ ਜਿਹਾ ਨੇੜੇ ਦੇ ਦੱਸੋ।
ਚਲੋ ਪਾਤੀ।
ਅਬੂ ਮੱਥਾ ਟੇਕ ਲੈ ਪੁੱਤ, ਅਬੂ ਮੱਥਾ ਟੇਕ ਲੈ।
ਆਈ।
ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਮੈਂ ਤਾਂ ਹੋ ਜਾਣਗੇ।
ਮੱਥਾ ਟੇਕ ਲੈ ਬੈਠ ਕੇ, ਮੱਥਾ ਟੇਕ, ਮੱਥਾ ਟੇਕ।
ਉਹ ਦੇਖੋ, ਉਹ ਦੇਖੋ, ਮੱਥਾ ਟੇਕ ਰਹੇ ਹੋ।
ਸਾਡੇ ਪੁੱਤ ਹਾਲੇ ਨਹੀਂ, ਕਿਸੇ ਹੋਰ ਨਾਸ਼ਤਾ ਨਹੀਂ, ਹਾਲੇ ਨਹੀਂ।
ਕਿਹੜੀ ਚ ਰਹਿ ਗਈ? ਆਮ ਲੈਣੀ। ਦਹੀਂ ਸ਼ੱਕਰ ਪਾਤੀ ਹੈ।
ਇਹ ਕੋ
ਲਓ ਜੀ, ਸਾਰੀਆਂ ਤੇ ਉਹ ਕਰਤਾ ਆਪਾਂ ਨੇ।
ਉਹ ਪੈ ਗਿਆ। ਆ ਜਾਓ।
ਖੰਮਣੀ ਨੀ ਬੰਨੀ ਇੱਥੇ ਗੰਨਿਆਂ ਦੇ ਥੋੜੇ।
ਸਾਹਮਣੇ ਆਪਾਂ ਨਹੀਂ ਕਦੇ ਬੰਨੇ ਕਦੇ ਕਦੇ ਕੋਈ।
ਦੂਜੇ ਰੀਲ ਬਣਾਈ ਕਣਾਈ।
ਆ ਦੇਖ, ਚੌਲ ਪਾਓ, ਅੱਗ ਪਾਓ।
ਅੱਛਾ, ਪਾਓ ਫਿਰ, ਕਰੋ ਉਧਰ ਅੱਗ ਤਾਂ ਉਧਰ ਆ।
ਕੀ ਨਹੀਂ ਲਿਆਂਦਾ?
ਸੁੰਨਾ ਸੁੰਨਾ ਦੁਸਹਿਰਾ
ਨੇੜੇ।
ਕਿੱਧਰ ਪਾਣਾ ਚੌਲ?
ਕੀ ਹੁਣ ਚੱਕ ਛੱਡੋ, ਬਹਿ ਜਾਓ।
ਆ ਉਰੇ ਯੂਵੀ, ਇੱਥੇ ਇੱਥੇ
ਹਾਂ।
ਆ ਦੇਖੋ, ਕੀ ਨਹੀਂ ਲਿਆਂਦਾ? ਕੀ ਲਿਆਓ?
ਯੂ ਵੀ ਖੜ ਜਾ,
ਕੀ ਰਹਿ ਗਿਆ? ਯੂਵੀ, ਰੁਕ ਜਾ।
ਖੜਾ ਖੜਾ ਕਰ।
ਥੋੜੀ ਥੋੜੀ ਚੀਜ਼ ਪਾ ਦੇ।
ਇਹਨੇ ਬਿਆ ਯੂਵੀ ਨੂੰ ਨਾ ਗੁਰਦੁਆਰਾ ਸਾਹਿਬ ਜਾਣ ਦੀ ਛੇਤੀ ਲੱਗੀ ਹੋਈ ਆ।
ਇਹਦੇ ਨਾਲ ਉਹ ਬਹਿ ਜਾ,
ਨਾ ਉੱਥੇ ਕੋਈ ਉੱਥੇ ਉੱਥੇ ਕੋਈ ਨਹੀਂ ਹੈਗਾ, ਅੱਜ ਕੋਈ ਨਹੀਂ ਇੱਥੇ।
ਆ ਤਾਂ ਹੱਥ ਜੋੜੀ, ਆ ਹੱਥ ਜੋੜੀ ਖੜਾ ਇੱਧਰ ਛੋੜ।
ਹਜੇ ਟਾਈਮ ਨਹੀਂ ਹੋਇਆ ਹੈਗਾ।
ਹਾਏ,
ਅਸੀਂ ਫਟਾਫਟ ਜਿੰਨੀ ਛੇਤੀ ਕਰਿਆ ਕੰਮ ਨਿਬੇੜਿਆ ਹਨਾ।
ਉਹ ਤਾਂ ਗੰਦਾ ਦਵਾਈ ਦੇ ਰਿਹਾ।
ਚੱਲ ਹੁਣ
ਕੌਣ ਦਈ ਜਾਵੇ?
ਯੂਵੀ ਦੇ ਰਿਹਾ।
ਇਹਦੀ ਸੁ- ਇਹਦੀ ਸੁਣੀ ਕਿਉਂ ਆ ਬੀਬੀ?
ਇਹ ਤਾਂ ਇਹ ਤਾਂ ਦਾਦੂ ਨੂੰ ਪਤਾ ਵਗ ਗਿਆ ਤੇ ਮੱਥਾ ਟੇਕਦਾ।
ਲੈ, ਪਹਿਲਾਂ ਇੱਕ ਵਾਰੀ ਇਹ ਤਾਂ ਅੰਦਰ ਤੇ ਛਿੱਤਰ ਖਾ ਖਾ ਕੇ ਜਾ ਰਿਹਾ।
ਸਾਨੂੰ ਐ ਸੀ ਵੀ ਜਿਵੇਂ ਅਸੀਂ ਪਿਛਲੇ ਸਾਲ ਕਰਿਆ ਤਾਂ ਸਾਰਾ ਵਿਆਹ ਸੀ ਆਪੱਤੀਆਂ ਤੀਆਂ, ਹੌਲੀ ਹੌਲੀ ਸਾਰਾ ਕੰਮ ਕਰਿਆ ਤਾ।
ਹਾਂ, ਵੀ ਆਰਾਮ ਨਾਲ ਕ- ਅਸੀਂ ਆਪੇ ਕਰੀਏ। ਹਾਂ,
ਮੈਨੂੰ ਖਿਜਣ ਲੱਗ ਗਿਆ ਫਿਰ ਅਮਰਜੀਤ ਕਹਿੰਦਾ ਆਂਦੇ ਕੋਈ ਮੱ- ਗੁਰਦੁਆਰੇ ਤਾਂ ਕੋਈ ਆਇਆ ਵੀ ਨਹੀਂ। ਮੈਂ ਕਿਹਾ ਇਹ ਤਾਂ ਆਪੇ ਹੀ ਫਿਰ ਰਿਹਾ।
ਐਨੀ ਸਾਜਰੇ ਨਹੀਂ ਆਉਂਦੇ ਬੀਬੀ,
ਹੁਣ ਕਿਹੜੇ ਚਲੇ ਜਾਊਗਾ ਇਹ? ਮੈਂ ਜਿਵੇਂ ਸਾਡਾ ਕੰਮ ਕਰਦੇ ਆ।
ਨੌ ਵਜੇ ਆਉਂਦੇ ਨੇ ਸਾਰੇ ਹਨਾ, ਨੌ ਵਜੇ ਆਉਂਦੇ ਨੇ ਨਾ ਸਾਰੇ ਕੰਮ ਕਰਨ ਨਿਬੇੜ ਕੇ ਨੌ ਵਜੇ ਆਉਂਦੇ ਨੇ।
ਮੈਂ ਤਾਂ ਜਾ ਰਿਹਾ ਹੁਣ ਬਸ ਮੱਥਾ ਟੇਕ ਕੇ।
ਬਾਗ ਜੀ ਬਾਗ।
ਬਾਈ
ਕੀ ਆ ਗਿਆ?
ਇਹ ਦੇਖ ਰੱਖ
ਮੈਂ ਤਾਂ ਮੱਥਾ ਟੇਕ।
ਲੈ, ਇੱਕ ਇੱਕ ਨਿਕਲ, ਇੱਕ ਇੱਕ ਨਾ
ਹਾਏ,
ਦੂਜੀ ਰੀਲ ਬਣਾਈ।
ਮੈਂ ਵੀ ਪਾਣਾ।
ਚੱਲ ਆ ਜਾ ਪੁੱਤ, ਆਪਾਂ ਟੇਕੀ ਅਸੀਂ ਰਹਿ ਗਏ।
ਉਹ ਮੱਥਾ ਟੇਕਣਾ ਇਹਨੂੰ ਐ ਵੀ ਆ ਗਿਆ।
ਆਰੇ ਮੱਥਾ ਟੇ- ਮੱਥਾ ਟੇਕ ਲਓ ਪੁੱਤ, ਮੱਥਾ ਟੇਕ ਲਓ। ਆਰੇ ਮੱਥਾ ਟੇਕ।
ਮੈਂ ਇੱਧਰ
ਓ ਯੂਵੀ
ਜਾਓ, ਟੰਗ ਲਓ। ਜਾਣਾ ਬਣਾਉਣਾ।
ਸਾਹਮਣੇ ਸਾਹਮਣੇ ਤੇ ਬਣੀ।
ਕਰ ਦੋ ਸ਼ੁਰੂ। ਲਓ ਜੀ, ਅਸੀਂ ਟੇਕਾਂਗੇ ਹੁਣ ਆਰਾਮ ਨਾਲ ਹਨਾ।
ਆ ਮੈਂ ਟੰਗ ਲਈ, ਮੈਂ ਟੰਗ ਲਈ।
ਟੰਗ ਲਈ ਕੀ ਹੁੰਦਾ? ਟੰਗ ਲਈ।
ਖੜ ਜਾ ਯੂ ਵੀ, ਹਜੇ ਬੈਠ ਜਾ, ਫੋਟੋ ਖਿੱਚਾਂਗੇ।
ਐ ਯੂਵੀ ਨੂੰ ਸਭ ਤੋਂ ਜ਼ਿਆਦਾ ਕਾਹਲੀ ਲੱਗੀ ਪਈ ਅੱਜ।
ਮੈਂ ਜਾ ਰਿਹਾ,
ਉਹ ਖੜ ਜਾ।
ਇੱਧਰ
ਇਹਦੇ ਇਹਦੇ ਹੱਥ ਨਾਲ ਚੌਲ ਪਵਾ ਦੇ ਹੈ।
ਉਹ ਆ ਰਹੀਆਂ, ਹੱਥ ਤੇ ਲਵਾ ਰਹੀ ਹੈ, ਤਾਂ ਹੀ ਤਾਂ ਮੈਨੂੰ ਧੱਕੇ ਮਾਰ ਰਿਹਾ।
ਅੱਛਾ, ਇਹਦੇ ਪਰਨਾ ਵੀ ਨਹੀਂ ਬੰਨਿਆ ਵਿਚਾਰੇ ਦੇ, ਛੇਤੀ ਛੇਤੀ ਚ
ਡਰਾਮਾ ਹੋ ਰਹਾ ਹੈ।
ਓਮ।
ਐਤਕੀ ਸਾਡਾ ਦੁਸਹਿਰਾ ਦੇਖੋ ਬਾਈ,
ਫਨੀ ਦੁਸਹਿਰਾ ਹੋ ਗਿਆ।
ਫਨੀ ਦੁਸਹਿਰਾ ਹੋ ਗਿਆ।
ਚਲੋ ਹੁਣ ਪੂਰੀ ਅੱਗ ਭਰ ਗਈ, ਉਹ ਹੋਰ ਨਹੀਂ ਮੰਗ ਰਹੀ ਹੈਗੀ।
ਮੈਂ ਜਾ ਰਿਹਾ,
ਆ ਲਾਲ ਅੱਡੀ ਗੇਰਤੀ ਇਹਨੇ, ਲਾਲ
ਉਹ ਖੜ ਜਾ, ਆਈ, ਰੁਕ ਜਾ,
ਮੈਂ ਤਾਂ ਜਾ ਰਿਹਾ ਬਾਈ।
ਅੱਡੀ ਗੇਰਤੀ। ਆਬੂ ਮੱਥਾ ਟੇਕਦੇ ਉਰੇ।
ਬੰਦ ਕਰੀ।
ਜੋ ਟੰਗੇ ਦੇਖੀ ਅੱਗੂ ਦੇ ਇਹ।
ਲੈ ਲੈ ਲੈ, ਥੋੜੇ ਜੇ ਥੋੜੇ ਜੇ ਸ਼ਗਨ।
ਖੜ ਜਾ ਪੁੱਤ, ਖੜ ਜਾ।
ਚੱਲ ਚੱਲ, ਪੈਸੇ ਦੇ ਹੁਣ।
ਪੈਸੇ ਦੇ ਦੇ ਪੈਸੇ ਮੰਨੂ ਦੇ,
ਉਹ ਉਹ ਖੋਲ ਦੂਗਾ, ਦੇਖੀ ਹੁਣ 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 ਕੱਢ ਦੂਗਾ।
ਪੈਸੇ ਦੇ ਅਬੂ।
ਉਹ ਚੱਕ।
ਆ ਬਾਹਮਣਾ ਤੇ ਦੇ ਆਓ। ਤੇਰੇ ਪਾਪੇ ਨੂੰ ਫੜਾ।
ਅੱਛਾ, ਹੋਰ ਮਨਾਇਆ ਗਿਆ ਫਨੀ ਦੁਸ਼ਹਿਰਾ ਤੱਕ ਤੇ ਕਿਸੇ ਨੂੰ ਚਿੱਤਰ ਪੈਰੇ ਤੇ ਕਦੇ ਕਿਸੇ ਨੂੰ।
ਲਓ ਜੀ, ਹੋ ਗਿਆ ਦੁਸ਼ਹਿਰਾ। ਕੱਲ ਦੇ ਤਿਆਰੀਆਂ ਕਰ ਰਹੇ ਤੇ।
ਆ ਰੂਹ ਲੈ ਜਾਓ ਅੰਦਰ ਧਰ ਦਿਓ। ਮਾਂ ਬਾਤ ਪਤੀਲੇ ਬਿਠਾ ਲੈਂਦੇ।
ਸਭ ਤੋਂ ਜ਼ਿਆਦਾ ਯੂਵੀ ਨੇ ਖਾਦੇ ਨੇ ਅੱਜ।
ਸਭ ਅਯੋ ਵੀ ਹਟਦਾ ਹੀ ਨਹੀਂ ਐ ਵੀ ਗੁਰਦੁਆਰੇ ਚਲੇ ਜਾਈ, ਪਰ ਟਾਈਮ ਵੀ ਹੁੰਦਾ ਕੋਈ, ਘਰੇ ਵੀ ਮੱਥਾ ਟੇਕਣਾ ਹੈ।
ਅਸੀਂ ਮਤਲਬ ਫਟਾਫਟ ਕੰਮ ਨਿਬੇੜੇ ਸੀਗੇ ਵੀ ਪੂਰੀ ਤਿਆਰੀ ਕਰਾਂਗੇ।
ਹੋਰ ਹੁਣ ਇਹ ਸਾਰਾ ਸਮਾਨ ਜਾਊਗਾ ਬ੍ਰਾਹਮਣਾਂ ਦੇ।
ਜਦ ਅਸੀਂ ਬਾਹਰੇ ਬਾਹਰੇ ਆਈਆਂ, ਮੰਮੀ ਨੇ ਸਾਰਾ ਕੁਝ ਰੈਡੀ ਕਰ ਰੱਖਿਆ ਸੀਗਾ।
ਹਾਂ, ਹੋਰ ਅਸੀਂ ਵੀ ਕਹਤਾ ਵੀ ਆਪੇ ਕਰ ਲੂੰਗੀਆਂ ਸਾਰਾ ਕੁਝ ਹੌਲੀ ਹੌਲੀ।
ਹੋਰ ਨਹਾ ਨੂੰ ਕੇ
ਹਾਂ ਹਨਾ, ਹਾਂ
ਬੀਬੀ ਰੋਟੀ ਖਾ ਲੈ।
ਥੋੜੇ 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 ਚੌਲ ਖਾਓਗੇ?
ਹਾਂ ਖਾ
ਥੋੜੇ ਥੋੜੇ ਖਾ ਲਓ ਬਸ, ਫਿਰ ਦੋ ਰੋਟੀ ਬਣਾ ਦੂੰਗੀ ਮੈਂ ਹੁਣ, ਹਨਾ? ਥੋੜੇ ਥੋੜੇ ਤਾਂ ਖਾਓਗੇ ਹੀ।
ਹਾਂ ਆਹੋ।
ਚਲੋ ਹੁਣ ਸਾਰੇ ਰੋਟੀ ਖਾਣ ਲੱਗੇ ਜੀ, ਮੱਥਾ ਟੇਕ ਲਿਆ।
ਨਹੀਂ, ਰੋਟੀ ਫਿਰ ਐਂ ਕਰਦੇ ਸ਼ਾਮ ਉਹ ਦੁਪਹਿਰ ਨੂੰ ਖਾ ਲਾਂਗੇ।
ਹੁਣ ਦੁਪਹਿਰ ਨੂੰ ਨਾ ਰੋਟੀ ਮੈਂ ਬਣਾ ਰਹੀ ਹਾਂ ਬਸ।
ਇਹਨੂੰ ਅੰਦਰ ਲੈ ਆ ਮੁੰਡੇ ਨੂੰ, ਇਹ ਮੁੰਡੇ ਨੂੰ ਅੰਦਰ।
ਲਓ ਜੀ, ਹੁਣ ਆਪਾਂ ਰੋਟੀ ਖਾ ਲਈਏ ਨਾ, ਸੋਰੀ ਰੋਟੀ ਦੇ ਦਈਏ, ਫਿਰ ਗੁਰਦੁਆਰਾ ਸਾਹਿਬ ਜਾਣਾ ਹੈ। ਯੂਵੀ ਦਾ ਭੱਜ ਗਿਆ, ਕਸਮਾਣੀ ਪਾ ਕੇ ਫਟਾਫਟ ਮੱਥਾ ਟਕਵਾ ਕੇ ਸਾਰਿਆਂ ਨੂੰ ਇਕੱਠੇ ਕਰਕੇ ਮੱਥਾ ਟੇਕ ਦੋ, ਮੈਂ ਗੁਰਦੁਆਰੇ ਜਾਣਾ ਹੈ। ਬਹਿਨ ਜੀ, ਹੋ ਬਹਿਨ ਜੀ,
ਚਿਮਟਾ ਬਹੁਤ।
ਆਏ ਸ਼ੱਕਰ ਤਾਂ ਨਹੀਂ ਲੈਣੀ?
ਕਰਨਾ।
ਲਓ ਜੀ, ਅਸੀਂ ਰੋਟੀ ਵੀ ਬਣਾਈ ਹੈ ਤੇ ਚੌਲ ਵੀ।
ਮੈਂ
ਪਹਿਲਾਂ ਚੌਲ ਖਾ ਲੈਣਗੇ। ਕਿੰਨੇ ਕੁ ਚੌਲ ਪਾਵਾਂ?
ਬਸ ਬਹੁਤ ਨੇ।
ਬੀਬੀ ਨੂੰ ਵੀ ਪਾ ਦਾਂ। ਬੀਬੀ ਵੀ ਥੋੜੇ ਜਿਹੇ ਸ਼ੱਕਰ ਲਊਗੀ, ਚੌਲ ਸ਼ੱਕਰ ਨਾਲ ਲਊਗੀ। ਬਾਕੀ ਤਾਂ ਬੀਬੀ ਰੋਟੀ ਖਾਊਗੀ ਕਿਉਂਕਿ ਉਹਨੂੰ ਥੋੜੇ ਹੈਲਦੀ ਹੈਲਦੀ ਚ ਖਾਓ।
ਨਾ ਨਾ,
ਮੈਨੂੰ ਲੱਗ ਰਿਹਾ ਸਾਗ ਤੱਤਾ ਕਰਿਆ ਨਹੀਂ ਚੱਜ ਨਾਲ, ਕਿਉਂਕਿ ਜੇ ਸਾਗ ਤੱਤਾ ਕਰਿਆ ਹੁੰਦਾ ਨਾ ਪਤਲਾ ਪੈ ਜਾਂਦਾ ਏ, ਹਨਾ?
ਜਿਵੇਂ ਜਿਵੇਂ ਦਾ ਕਰਾ ਲੈ ਜਾਉਣਾ।
ਤਾਰ ਤਾਂ ਬਸ ਜਦੇ। ਆਬੂ ਨੇ ਇੱਕ ਕਸਮਾਣੀ ਵੱਢ ਰੱਖੀ ਹੈ।
ਉਹ ਪਤਾ ਨੀ ਕਿੱਧਰ ਭੱਗ ਗਿਆ।
ਉਹ ਹੈ ਉਹ ਸੱਚ ਸ਼ੱਕਰ ਤਾਂ ਪਾ ਦੋ ਬੀਬੀ ਨੂੰ।
ਆ ਗਿਆ।
ਕਿੱਥੇ ਆ ਉਹ?
ਆ ਤਾਂ ਉਰੀ ਆ, ਨੀਂਦ ਆ ਰਹੀ ਹੈ ਇਹਨੂੰ, ਬਾਸੀਆਂ ਲੈ ਲਿਆ।
ਨਹੀਂ, ਬਸ ਨਹੀਂ ਤਾਂ ਸੁਸਤੀ ਹੈ।
ਗਰਮ ਗਰਮ ਰੋਟੀਆਂ ਲਾ ਦੇ, ਮੈਂ ਗਰਮ ਗਰਮ ਲੈ ਕੇ ਜਾਂਦੀ ਹਾਂ, ਤੂੰ ਲਾਈ ਚੱਲ।
ਆਹੋ,
ਇੱਧਰ ਮਨਦੀਪ ਮੈਡਮ ਜੀ ਰੋਟੀਆਂ ਲਾ ਰਹੇ ਨੇ ਤੇ ਮੈਂ ਹੁਣ ਗਰਮ ਗਰਮ ਖਾਊਂਗੀ। ਹਮੇਸ਼ਾ ਇਹ ਲਾਉਂਦੀ ਹੈ, ਮੈਂ ਗਰਮ ਗਰਮ ਖਾਂਦੀ ਹਾਂ।
ਤੁਸੀਂ ਪੂਰੀਆਂ ਲਾ ਦੇ ਫਿਰ ਗਰਮ ਗਰਮ।
ਮੈਂ ਪੂਰੀਆਂ ਲਾ ਕੇ ਦਿੰਦੀ ਆ ਬਈ, ਸਹੀ ਗੱਲ ਆ ਬਿਲਕੁਲ।
ਬਸ ਪਤਾ ਨਹੀਂ ਕਿਉਂਕਿ ਉਹ ਨੰਬਰ ਗਿਣਿਆ ਨਹੀਂ ਜਾਂਦਾ। ਲਓ ਜੀ, ਅਸੀਂ ਚੱਲੇ ਆ ਹੁਣ ਗੁਰਦੁਆਰਾ ਸਾਹਿਬ। ਯੂ ਵੀ ਥੋੜਾ ਪਿੱਛੇ ਰਹੇ ਕਰ, ਮੂੰਹ ਤੇ ਨਾ ਚੜੇਗਾ, ਤੈਨੂੰ ਹਜ਼ਾਰ ਵਾਰ ਇੱਕ ਵਾਰ ਸਮਝਾ ਲਈ ਮੈਂ। ਅਸੀਂ ਚੱਲੇ ਗੁਰਦੁਆਰਾ ਸਾਹਿਬ, ਹੈਂ ਰੋੜਿਆ ਸਾਹਿਬ ਚੱਲੇ ਸੀ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ। ਟਾਈਮ ਹੋ ਗਿਆ ਜੀ ਸਾਡਾ ਸਾਢੇ ਗਿਆਰਾਂ ਦਾ ਤੇ ਅਸੀਂ ਆਪਣੇ ਪਿੰਡ ਵਾਲੇ ਗੁਰਦੁਆਰਾ ਸਾਹਿਬ 'ਚ ਤਾਂ ਆ ਕੇ ਤੇ ਆ ਗਏ। ਹੁਣ ਘੰਟਾ ਡੇਢ ਘੰਟਾ ਆਰਾਮ ਕਰਿਆ, ਆਪਣੀ ਰੋਟੀ ਰੋਟੀ ਖਾਧੀ। ਰੋਟੀ ਖਾ ਕੇ ਹੁਣ ਅਸੀਂ ਉੱਥੇ ਮੱਥਾ ਟੇਕਣ ਚੱਲੇ, ਦੁੱਧ ਚੜਾ ਕੇ ਆਣਾ ਹੈ ਹਨਾ। ਤੇ ਉਧਰ ਆਬੂ ਤਿਆਰ ਹੋਈ ਫਿਰ ਰਿਹਾ ਏ ਵੀ ਗੱਗੂ ਆ ਜਾ, ਗੱਗੂ ਆ ਜਾ, ਆਵੇ ਨੋ ਗੱਗੂ ਆ ਜਾ, ਵੀ ਪੀ ਤਿਆਰ ਹੋ ਗਈ, ਗੱਗੂ ਆ ਜਾ। ਬਸ ਚੱਲੇ ਉੱਥੇ ਚੱਲੇ, ਹੁਣ ਉੱਥੇ ਜਾ ਕੇ ਮੱਥਾ ਟੇਕਾਂਗੇ। ਅੱਜ ਦਸਵੀਂ ਆ, ਅੱਜ ਸਾਰੇ ਤਕਰੀਬਨ ਹਰ ਕੋਈ ਹਨਾ ਦਸ ਗੁਰਦੁਆਰਾ ਸਾਹਿਬ 'ਚ ਮੱਥਾ ਟੇਕਣ ਗਿਆ ਹੋਣਾ। ਪਿੰਡ ਵਾਲੇ ਵੀ ਆਪਣੇ ਜਿੱਥੇ ਜਾਣਾ ਜਿਹਨੇ ਉੱਥੇ ਵੀ ਕਈ ਪਿੰਡਾਂ ਵਾਲੇ ਟੇਕ ਲੈਂਦੇ ਨੇ, ਕਈ ਬਾਹਰ ਵੀ ਗੁਰਦੁਆਰੇ 'ਚ ਦੂਜਿਆਂ 'ਚ ਜਾਂਦੇ ਨੇ ਵੀ ਅੱਜ ਦਸਵੀਂ ਆ, ਦੁਸਹਿਰੇ ਦਾ ਵਾਲਾ ਦਿਨ ਹੈ ਹਨਾ। ਚਲੋ ਹੁਣ ਤੁਹਾਨੂੰ ਉੱਥੇ ਜਿੰਨੀ ਵੀਡੀਓ ਬਣੂਗੀ, ਕਈ ਵਾਰ ਗੁਰਦੁਆਰਾ ਸਾਹਿਬ 'ਚ ਜਾ ਕੇ ਜੀ ਜਾ ਨਹੀਂ ਕਰਦਾ ਵੀਡੀਓ ਬਣਾਉਣ ਦਾ, ਜਿੰਨੀ ਕੁ ਬਣੂਗੀ ਤਾਂ ਪਲੀਜ਼ ਜ਼ਰੂਰ ਦੇਖਿਓ। ਸਾਰਿਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਵਧਾਈ।
ਉਹ ਦੇਖੋ।
ਐ 'ਚ ਕੁਛ ਨਹੀਂ ਹੈਗਾ ਖਾਣ ਨੂੰ, ਚ ਖਾਣ ਨੂੰ ਲੱਭ ਰਿਹਾ। ਲਓ ਜੀ, ਅਸੀਂ ਤਿੰਨੇ ਬੈਠੇ ਆ, ਦੇਖੋ ਇੱਧਰ ਆਬੂ
ਹਾਂ, ਬਾਕੀ ਮੈਂ ਦੇਖ ਰਿਹਾ ਸੁੱਕਿਆ ਮੈਂ ਕਿ
ਕਿਵੇਂ ਟੁਕਰ ਟੁਕਰ ਜਾਗ ਰਿਹਾ। ਅਸੀਂ ਤਾਂ ਪਿੱਛੇ ਜਲੇਬੀਆਂ ਦਾ ਲੰਗਰ ਚੱਲ ਰਿਹਾ ਸੀ, ਅਸੀਂ ਦੋ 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 ਲੈ ਕੇ ਇੱਥੇ ਲੰਗਰ ਛਕ ਕੇ ਪਹਿਲਾਂ, ਫਿਰ ਅੱਗੇ ਹੁਣ ਹੁਣ ਭੋਗ ਲੈ ਕੇ ਆ ਗਏ ਆਪਦਾ।
ਉਹ ਰਾਤ ਕੱਪੜੇ ਵੇਚ ਰਹੇ ਤੇ ਮੰਗਾ ਭੋਗ ਲੈ ਕੇ ਆ ਗਏ।
ਹੁਣ ਗੁਰਦੁਆਰਾ ਸਾਹਿਬ ਚ ਵੱਧ ਰਹੇ ਅੱਗੇ।
ਘਰੇ ਖਾਵਾਂਗੇ, ਘਰੇ ਖਾਵਾਂਗੇ।
ਹਾਂ, ਘਰੇ ਖਾਵਾਂਗੇ, ਬਸ ਇੱਕ ਇੱਕ ਤਾਂ ਖਾ ਲਈ, ਟੇਸਟ ਕਰ ਲਈ, ਗਰਮ ਗਰਮ ਮਿਲ ਰਹੀਆਂ ਤੀਆਂ।
ਹਾਂ, ਟੇਸਟ ਕਰ ਲਈ। ਮੈਂ ਨਹੀਂ ਖਾਈ, ਮੈਂ ਨਹੀਂ ਖਾਈ, ਇੱਕ ਅਬੂ ਨੇ ਨਹੀਂ ਖਾਈ ਹੈ ਨਾ।
ਅੱਜ ਦੁਸਹਿਰੇ ਕਰਕੇ ਚੱਲ ਰਿਹਾ ਤਾਂ ਮੈਨੂੰ ਲੱਗਦਾ।
ਹਾਂ, ਦੁਸਹਿਰੇ ਕਰਕੇ ਚੱਲ ਰਿਹਾ। ਦੁਸਹਿਰੇ ਕਰਕੇ ਚੱਲ ਰਿਹਾ।
ਹਾਂ ਹਾਂ, ਚਲੋ ਜੀ, ਹੁਣ ਤੁਹਾਨੂੰ ਅਸੀਂ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆਂ।
ਹਾਂਜੀ,
ਆਬੂ ਨਾ ਟਿਕ ਨਹੀਂ ਰਿਹਾ, ਟੱਪੋ ਟੱਪੀ ਬਹੁਤ ਕਰ ਰਿਹਾ ਵੀ ਮੈਂ ਨੀ ਮੰਮੀ ਕੋਲ ਜਾਊਂਗਾ ਉੱਧਰ।
ਕੀ ਇੱਧਰ ਧੁੱਪ ਹੈ, ਧੁੱਪ ਹੈ ਇੱਧਰ, ਧੁੱਪਾ ਕਿੰਨੀ ਆਏ, ਮੇਰੇ ਕੋਲ ਆ ਜਾ, ਮੇਰੇ ਕੋਲ ਆ ਜਾ।
ਆਹ ਦੇਖ ਲਓ ਇਹਦੇ ਹਾਲਾਤ ਦੇਖ ਲਓ, ਆਹ ਦੇਖ ਲਓ, ਹਟ ਜਾਓ, ਹੱਥ ਨਾ ਲਾਓ ਕਹਿੰਦਾ ਮੈਨੂੰ।
ਧੁੱਪਾ ਉਰੇ ਆ, ਧੁੱਪ ਹੈ। ਅੱਜ ਉਰੇ ਦੇਖ ਲੈ ਖੜ ਕੇ, ਉਹ ਦੇਖ ਮੂਹਰੇ ਪੀ ਆ ਰਹੀ ਹੈ। ਉਹ ਗੁਰਦੁਆਰਾ
ਆ ਲੈ, ਟਿਕਦਾ ਨਹੀਂ, ਟਿਕਦਾ ਨਹੀਂ, ਜਮਾ ਨਹੀਂ ਟਿਕਦਾ। ਉਦੂ ਉਦੂ ਨਿਆਣੇ ਦਾ ਮੈਂ ਕਹੀ ਜਿੰਨਾ ਮਰਜ਼ੀ ਕਰੀ ਜਾਓ, ਮੰਮੀ ਤਾਂ ਮੰਮੀ ਹੈ।
ਅਜੂ ਵੀ ਕੋਲ ਵਗ ਲੱਗੇ ਨਾ, ਫਿਰ ਉਹ ਹੂੰ
ਹਾਂ, ਅਮੜੀ ਅਮੜੀ ਜਾਇਆ ਦੋ ਮਾਰੇ ਇੱਕ ਅਮੜੀ ਜਾਏ ਚਮੜੀ।
ਅਮ ਅੰਬੜੀ ਜਾਏ ਚਮੜੀ ਫੇਰ ਅੰਬੜੀ ਅੰਬੜੀ ਲਾਹੇ ਚਮੜੀ।
ਹਾਂ, ਚਾਹੇ ਚਮੜੀ ਕੁੱਟ ਕੁੱਟ ਲਾ ਦੇਵੇ ਉਹ, ਪਰ ਫਿਰ ਵੀ ਅਮੜੀ ਦਾ ਅਮੜੀ।
ਹਾਂ, ਜੂਬੀ ਨੂੰ ਜਿੰਨਾ ਮਰਜ਼ੀ ਕਹਿ ਲੈ, ਇੱਕ ਕਿ ਜੇ ਮੈਂ ਕਹਿ ਓਏ ਜੂਬੀ
ਹਾਂ, ਯੂ ਵੀ
ਜਾਊਗਾ ਆਪਣੀ ਮੰਮੀ ਕੋਲ ਉਹ ਵੀ।
ਵੀ ਤੇਰੀ ਮੰਮੀ ਮਾਰਦੀ ਆ, ਤੂੰ ਤੇਰੀ ਮੰਮੀ ਕੋਲ ਨਾ, ਮੇਰੀ ਮੰਮੀ।
ਫੇਰ ਮੰਮਾ ਕਿੱਥੇ ਗਈ, ਮੰਮਾ ਕਿੱਥੇ ਗਈ?
ਮੰਮੀ ਮੰਮੀ ਹੁੰਦੀ ਆ।
ਮਾਂ ਮਾਂ ਹੀ ਹੁੰਦੀ ਆ।
ਮੈਂ ਕਹਿੰਦਾ ਤੇਰੀ ਮੰਮੀ ਤਾਂ ਮਾਰਦੀ ਆ ਤੈਨੂੰ, ਵੀ ਤੂੰ ਤੇਰੀ ਮੰਮੀ ਤੇ ਉਹ ਹੋ ਜਾ ਨਾ।
ਜੇ ਅਬੂ ਨੂੰ ਮੈਂ ਝਿੜਕ ਦਿੰਦੀ ਆ, ਥੱਪੜ ਮਾਰ ਦਿੰਦੀ ਆ, ਫੇਰ
ਮੰਮਾ
ਹਾਂ।
ਵੀ ਆ ਕੇ ਜੱਫੀ ਮੈਨੂੰ ਹੀ ਪਾਊਗਾ।
ਮੰਮਾ ਮੰਮਾ।
ਲੋ ਜੀ, ਅਸੀਂ ਗੁਰਦੁਆਰਾ ਸਾਹਿਬ ਪਹੁੰਚ ਗਏ ਤੇ ਗੁਰਦੁਆਰਾ ਸਾਹਿਬ 'ਚ ਇੰਨੀ ਭੀੜ ਸੀ, ਤੁਹਾਨੂੰ ਇੱਥੇ ਭੀੜ ਨਹੀਂ ਦਿਖ ਰਹੀ ਹੋਣੀ, ਪਰ ਅੰਦਰ ਜਾ ਕੇ ਬਹੁਤ ਜ਼ਿਆਦਾ ਭੀੜ ਸੀ। ਮੇਰਾ ਬੁਰਾ ਹਾਲ ਹੋ ਗਿਆ ਕਿਉਂਕਿ ਅਬੂ ਨੂੰ ਜਿੱਥੇ ਵੀ ਜਾਂਦੇ ਹਮੇਸ਼ਾ ਬਾਹਰ ਮੈਂ ਚੱਕਦੀ ਹਾਂ ਤੇ ਅਬੂ ਨੂੰ ਚੱਕ ਕੇ ਮੇਰਾ ਤਾਂ ਬਾਹਲਾ ਬੁਰਾ ਹਾਲ ਹੋ ਗਿਆ ਸੀ। ਤੇ ਚਲੋ ਜੀ, ਹੁਣ ਆਪਾਂ ਅੰਦਰ ਜਾ ਕੇ ਟੇਕਦੇ ਹਾਂ ਮੱਥਾ।
ਆਬੂ ਨੂੰ ਹੁਣ ਪਸੰਦ ਕਰਾ ਰਹੇ ਆ,
ਖੜ ਜਾ।
ਫਿਰਾ ਦਵਾ ਦੋ।
ਕਿਆ ਲਾਉਂਗੀ ਪਰ ਹੁਣ ਪੂਰਾ ਤੂੰ
ਆਬੂ ਨੂੰ ਛੋਟਾ ਟਰੈਕਟਰ ਪਸੰਦ ਆਇਆ, ਘਰ ਐਡਾ ਵੱਡਾ ਛੱਡ ਕੇ।
ਆ ਲੈ ਲਾ, ਥੋੜੀ ਵੱਡਾ ਵੀ ਲੱਗ ਰਿਹਾ।
ਹਾਂ, ਕ੍ਰੇਨ ਆਹ
ਚੱਲ ਆ ਜਾ ਬਸ।
ਆ ਲੈ ਲਾ ਓਏ।
ਆ ਦੇ ਛੋਟੇ ਛੋਟੇ ਟਰੈਕਟਰ ਪਸੰਦ ਆ ਰਹੇ ਆ ਆਬੂ ਨੂੰ।
ਆਏ
ਆ ਟੁੱਟਣੇ ਵਾਲੇ ਵੀ ਨਹੀਂ ਹੈਗੇ ਮੈਨੂੰ ਲੱਗਦਾ ਹਨਾ।
ਲੈ ਲੈ ਲਾ ਲੈ ਲਾ। ਹਾਂ, ਲੈ ਲਾ।
ਟਰੈਕਟਰ ਹਜ਼ਾਰ
ਬਸ ਠੀਕ ਆ, ਹੀ ਲੈ ਲਓ ਬਸ।
ਟਰੱਕ ਕਹਿੰਦਾ, ਟਰੱਕ ਆ। ਹਾਂ, ਇਹਨੇ ਨਾ ਹੁਣ ਗਧਾ ਲੈ ਲਿਆ, ਇਹ ਹੁਣ ਗਾਹ ਪਾਉਂਦਾ ਫਿਰ ਰਿਹਾ, ਇਹ ਸਾਰਿਆਂ ਨੂੰ ਇਰੀਟੇਟ ਕਰ ਰਿਹਾ ਆ। ਦੇਖੋ, ਗਧਾ ਲੈ ਲਿਆ ਹੁਣ ਇਹਨੇ। ਇਹਦੇ ਵਿੱਚ ਹੈਗਾ ਦੋ ਹਜ਼ਾਰ ਦਾ ਨੋਟ ਆ, ਜਿਹੜਾ ਦੋਹੇ ਫਾੜ ਰਹੇ ਆ। ਓਏ, ਆ ਨਹੀਂ ਨਿਕਲਦਾ, ਜਾਲੀ ਫਟ ਜੂਗੀ। ਆ ਨਹੀਂ ਨਿਕਲਦਾ, ਰਹਿਣ ਦੋ, ਰਹਿਣ ਦੋ।
ਆ ਆ ਤੋੜਿਓ ਜਾਲੀ।
ਇਹ ਗਧਾ ਨਹੀਂ ਟੁੱਟਦਾ ਹੈਗਾ।
ਆ ਜਾ
ਪਹਿਲਾਂ ਨਾ ਟਰਾਲੀ ਵਾਲੇ ਹੁੰਦੇ ਤੇ ਉਹ ਤਾਂ ਟੁੱਟ ਜਾਂਦੇ ਤੇ ਪਰਾਲੀ ਵਾਲੇ, ਇਹ ਨਹੀਂ ਹੁਣ ਟੁੱਟਦਾ।
ਆ ਜਾ ਆ ਖੋਲਿਓ, ਆ ਖੋਲਿਓ।
ਆ ਦੇਖੋ, ਇਹ ਸਾਰਿਆਂ ਦਾ ਦਿਮਾਗ ਖਾ ਰਿਹਾ ਹੁਣ, ਸਾਰੇ ਖਿਜ ਰਹੇ ਆ ਵੀ ਕਿਉਂ ਦਵਾਇਆ ਇਹਨੂੰ।
ਆ ਆ ਨੋਟ ਕੱਢਣਾ, ਆ ਨੋਟ ਕੱਢਣਾ, ਆ ਨੋਟ ਕੱਢ ਕੱਢ।
ਲਓ ਜੀ, ਮੇਰੀ ਦਰਾਣੀ ਲੱਗੀ ਹੈ ਜੀ ਇੱਧਰ ਅੱਗ ਬਾਲਣ। ਹੁਣ ਬੋਲ ਕੁਛ, ਕੱਢ ਮੂੰਹ ਚੋਂ ਹੁਣ।
ਹੂੰ ਦਰਾਣੀ ਐ ਕਹਿੰਦੀ, ਦਰਾਣੀ ਕਾ ਕਰ ਰਹੇ ਨਾਮ ਲਓ ਮੇਰਾ।
ਅੱਛਾ, ਨਾਮ ਲਓ ਜੀ ਮੈਡਮ ਮਨਦੀਪ ਕੌਰ।
ਹਾਂ,
ਮੈਡਮ ਮਨਦੀਪ ਕੌਰ ਬਾਲ ਰਹੇ ਨੇ ਅੱਗ, ਕਿਉਂਕਿ ਇਹਨਾਂ ਨੇ ਲਾਉਣਾ ਹੈ ਜੀ ਤੜਕਾ ਸਾਗ ਨੂੰ, ਜਿਵੇਂ ਕਦੇ ਕਿਸੇ ਨੇ ਦੇਖਿਆ ਨਹੀਂ ਹੁੰਦਾ।
ਮੇਰੀ ਚੀਜ਼ ਤਾਂ ਕੋਈ ਵੀ ਨਹੀਂ ਦੇਖੀ ਹੁੰਦੀ, ਤੁਹਾਡੀ ਦੇਖਦੇ ਨੇ ਸਾਰੇ।
ਆਓ ਫਿਰ ਤੂੰ ਕੰਮ ਹੀ ਉਹ ਕਰਦੀ ਆ ਜਿਹੜੇ ਅਗਲਾ ਪਹਿਲਾਂ ਹਜ਼ਾਰ ਵਾਰ ਦੇਖ ਦੇਖ ਕੇ ਦਿਮਾਗ ਉਹਨਾਂ ਦਾ ਪੱਕ ਗਿਆ ਹੁੰਦਾ।
ਤੇ ਨਵੀਂ ਕੀ ਬਣਾਵਾਂ? ਜੇ ਨਵੀਂ ਵੀ ਬਣਾ ਲਈ ਫਿਰ ਕਿਹੜਾ ਦੇਖਣਗੇ?
ਪਨੀਰ ਪਾੜ ਲਾ ਅੰਦਰ ਤੇ ਪਨੀਰ।
ਪਨੀਰ ਪਾੜ ਲਾਂ ਅੰਦਰ।
ਮੈਂ ਪਤਾ ਕਿਆ ਕਰਨ ਲੱਗੀ ਤੀ ਅੱਜ? ਮੈਂ ਕਿਹਾ, ਮੈਂ ਜਦ ਦੁੱਧ ਵਾਲੀ ਧਰਿਆ ਹੋਇਆ ਤਾਂ ਮੈਂ ਕਿਹਾ ਜੇ ਮੇਰੇ ਕੋਲ ਕਾਸ਼ ਥੋੜੀ ਜਿਹੀ ਟੁਕੜਾ, ਇੰਨਾ ਕੁ ਟੁਕੜਾ ਫਟਕੜੀ ਦਾ ਪਿਆ ਹੁੰਦਾ ਨਾ, ਵਿੱਚ ਸਿੱਟ ਦਿੰਦੀ। ਫਿਰ ਮੈਂ ਨੱਚਣ ਲੱਗ ਜਾਂਦੀ, ਹਾਏ ਦੁੱਧ ਫਟ ਗਿਆ, ਦੁੱਧ ਫਟ ਗਿਆ, ਫਿਰ ਸਾਰੇ ਪਾੜ ਦਿੰਦੇ
ਕਿਸੇ ਦਿਨ ਖਰਾਬ ਕਰਨਾ ਪਊਗਾ ਜਾਣ ਕੇ।
ਹਨਾ। ਫਿਰ ਉਹ ਜਿਹੜਾ ਤੁਸਕ ਚ ਪਿਆ ਨਾ, ਸਾਰੀ ਪਾੜ ਦੇਣਾ ਵੀ ਦੁੱਧ ਵੀ ਪਾੜ ਲਓ। ਫਿਰ ਫਿਰ ਕੀ ਕਹਿਣਾ ਤਾਂ ਹੈ, ਫਿਰ ਆਪਣੀ ਸੱਸ ਮਾਤਾ ਨੇ ਕੀ ਕਹਿਣਾ ਤਾਂ, ਪਾੜ ਲਓ ਭਾਈ ਸਾਰਾ ਪਨੀਰ,
ਕੀ ਕਹਿਣਾ ਵਾ? ਸਾਰੇ ਪੜ ਲਓ।
ਸਾਰੇ ਦੁੱਧ ਪਾੜ ਲਓ ਜੇ ਫਟ ਗਿਆ।
ਆ ਆਪਣੇ ਬਸ ਦੁੱਧ ਦਾ ਪਨੀਰ ਉਦੋਂ ਫਟਦਾ ਏ ਜਦੋਂ ਵੀ ਖਰਾਬ ਹੋ ਜੇ ਜਾਂ ਕੁਝ ਵੀ ਐਵੇਂ ਦਾ ਹੋ ਜੇ, ਲਾਈਟ ਭੱਜ ਜਾ ਏਦਾਂ।
ਹਾਂ, ਕੀ? ਹਾਂ, ਹੋਰ ਫਟਕੜੀ ਹੈ ਹੀ ਨਹੀਂ ਤੀ, ਮਾੜਾ ਜਿਹਾ ਦਾਣਾ ਵੀ ਨਹੀਂ ਮੈਨੂੰ ਕਿਤੇ ਤੇ ਮਿਲਿਆ।
ਨਹੀਂ ਨਹੀਂ ਮਿਲਦਾ ਹੈਗਾ।
ਮੈਂ ਕਿਹਾ ਚੱਲ ਦੁੱਧ ਹੀ ਫਾੜ ਲਾਂ।
ਖਾਈਓ ਨਹੀਂ ਦਾਣਾ ਮਿਲੂਗਾ ਕਿੱਥੇ?
ਹੋਰ
ਦਸ ਰੁਪਏ ਦੀ ਆਂਦੀ ਆ, ਉਹ ਜਦੀ ਖਤਮ ਕਰ ਦਿੰਦੇ ਨੇ ਵੀ ਪਾੜ।
ਭੈਣ ਜੀ, ਹੱਥ ਫੇਰ ਕੇ ਕੜਾਹੀ ਧੋ ਲੋ।
ਹੱਥ ਫੇਰੂੰਗੀ।
ਜਈ ਜੀ ਤੂੰ ਉਹੀ ਜੀ ਅੱਗ ਬਾਲ ਕੇ ਗਈ।
ਉਹ ਮਾਰੂੰਗੀ।
ਹੈ। ਹੁਣ ਸਾਰੇ ਕਹਿਣਗੇ ਫੇਰ ਦੰਦ ਕੱਢਣ ਲੱਗੀ ਆਹ।
ਉਹ ਬਿਨਾਂ ਹੈ ਵੈਸੇ ਹਾਸੀ ਵਾਲੀ ਗੱਲ ਕੋਈ ਹੈ ਨਹੀਂ ਕਿਹਾ।
ਹੈ ਸ਼ੁਕਰ ਹੈ, ਟੋਕ ਦਿਆ ਕਰੋ ਭਾਈ, ਬਿਨਾਂ ਟੋਕੇ ਤਾਂ ਫਿਰ ਮੈਂ ਹਟਦੀ ਨਹੀਂ ਹੈਗੀ।
ਹਾਂ,
ਉਈਓ ਦੰਦ ਕੱਢੀ ਜਾਂਦੀ ਆ। ਐਨੀ ਗਰਮੀ ਪੈ ਰਹੀ ਆ, ਉੱਪਰ ਤੋਂ ਦੀਵਾਲੀ ਆ ਗਈ ਦੱਸ।
ਹੋਰ
ਪਟਾਕੇ ਬੰਬ ਪਟਾਕਿਆਂ ਨੇ ਹੋਰ ਅੱਗ ਲਾ ਦੇਣੀ ਆ ਹਨਾ।
ਐਤਕੀ ਤਾਂ ਗਰਮੀ ਛੇਤੀ ਆ ਗਏ ਤਿਉਹਾਰ ਜਲਦੀ।
ਹਾਂ, ਜਿਹਨੇ ਚੁੱਪਣਾ ਏ ਸਾਡੇ ਗੰਨੇ ਪਏ ਆ ਦੋ, ਲੈ ਜਿਓ ਆ ਕੇ।
ਦੋ ਪਿੱਛੇ ਅਗਲਾ ਉਰੇ ਆਊਗਾ ਗੱਡੀ ਦੂਰ।
ਸਵੇਰੇ ਪਾਥੀਆਂ ਪੱਥਤੀਆਂ ਬਈ। ਅਸੀਂ ਤਾਂ ਨਾ ਵੀਡੀਓ ਸਾਰੀ ਸਟਾਰਟ ਕਰਨੀ ਤੀ ਸ਼ੁਰੂ ਤੇ ਹਨਾ, ਵੀ ਆਪਦਾ ਕੰਮ ਆਪਾਂ ਅੱਜ ਆਪਾਂ ਆਪ ਕਰਾਂਗੇ ਹਨਾ, ਪਰ ਯੂਵੀ ਨੇ ਘਸਮਾਨ ਵੱਢ ਕੇ ਸਾਰੇ ਖਾਨਦਾਨ ਨੂੰ ਇਕੱਠਾ ਕਰਕੇ ਪਾਥੀਆਂ ਪਤਵਾਤੀਆਂ।
ਉਹਨੇ ਗੁਰਦੁਆਰੇ ਜਾਣਾ ਤਾਂ।
ਉਹਨੇ ਗੁਰਦੁਆਰੇ ਜਾਣਾ, ਕਹਿੰਦਾ ਮੈਂ ਟੇਕੋ ਫਟਾਫਟ ਮੱਥਾ। ਉਹਨੂੰ ਘਰ ਦੇ ਮੱਥੇ ਨਹੀਂ ਕੋਈ ਪਰਵਾਹ ਨਹੀਂ, ਮੈਂ ਮੈਂ ਗੁਰਦੁਆਰੇ ਜਾਣਾ, ਵੀ ਮੈਨੂੰ ਗੁਰਦੁਆਰੇ ਦੀ ਛੁੱਟੀ ਦੇ ਦਿਓ ਬਸ।
ਇੱਕ ਇੱਕ ਥਾਂ ਥੋੜਾ ਤੋੜ ਲੈਣੀ ਆ।
ਚਲੋ, ਮੈਂ ਤਾਂ ਤੜਕਾ ਲਾ ਰਹੀ ਹਾਂ।
ਚੱਲ ਚੱਲ ਤੂੰ ਚੱਲ।
ਬਹਾਨਾ
ਬਹਾਨਾ ਤੜਕੇ ਦਾ ਏ, ਤੜਕਾ ਤਾਂ ਫਿਰ ਵੀ ਲੱਗ ਜੂਗਾ, ਤੜਕਾ ਉਹ ਜ਼ਰੂਰੀ ਨਹੀਂ ਹੈਗਾ।
ਪਹਿਲਾਂ ਧਾਰਾਂ ਧਾਰਾਂ ਕੱਢੋ। ਆ ਤੜਕੇ ਆ ਪੰਜ ਵਜੇ ਤੜਕਾ ਲਾਉਣ ਬਹਿ ਜੂਗੀ ਸਾਜਰੇ।
ਨਾ, ਸਾਢੇ ਪੰਜ ਹੋ ਗਏ।
ਹਾਂ
ਉਹ ਤੋਂ ਬਾਅਦ ਤੁਹਾਨੂੰ ਬਹੁਤ ਕੰਮ ਨਿਕਲ ਅਗਲਾ ਪ੍ਰੋਸੈਸ ਪਾਈਏ।
ਪਹਿਲਾਂ ਧਾਰ ਕੱਢੋ,
ਹੈਂ
ਪਹਿਲਾਂ ਧਾਰਾਂ ਕੱਢੋ।
ਮੈਂ ਕਹਿੰਦੀ ਤੁਹਾਨੂੰ ਤਾਂ ਬੰਦ ਕਰਤੇ ਹਨਾ।
ਹਾਂ, ਅੱਧੇ ਜਿਹੜੇ ਸਬਸਕ੍ਰਾਈਬਰ ਸਾਨੂੰ ਮਿਲਦੇ ਨੇ ਨਾ, ਉਹ ਕਹਿੰਦੇ ਨੇ ਤੁਸੀਂ ਬੰਦ ਕਰਤੇ।
ਮੈਂ ਮੈਂ ਵੀ ਮੈਂ
ਤੈਂ ਵੀ ਮੇਰੇ ਵੀ ਨੋਟੀਫਿਕੇਸ਼ਨ ਅੱਧਿਆਂ ਨੂੰ ਜਾਂਦੇ ਨਹੀਂ ਹੈਗੇ, ਤਾਂ ਪਲੀਜ਼ ਅਸੀਂ ਕੁਛ ਨਹੀਂ ਬੰਦ ਕੀਤਾ, ਕਿਰਪਾ ਕਰਕੇ ਸਾਰੇ ਦੇਖ ਲਿਆ ਕਰੋ।
ਆਹੋ
ਸਾਡੇ ਨੋਟੀਫਿਕੇਸ਼ਨ ਔਨ ਰੱਖੋ। ਚੈਨਲ ਤੁਸੀਂ ਸਰਚ ਮਾਰ ਕੇ ਕੱਢ ਲਿਆ ਕਰੋ ਨਾ, ਹਨਾ, ਸਰਚ ਮਾਰ ਕੇ ਕੱਢ ਲਿਓ ਵੀ BOPARAI PRODUCTION ਅੱਠ ਸੌ ਪੰਜ ਡੇਲੀ ਵਲੌਗ ਆਂਦਾ ਹੈ BOPARAI PRODUCTION ਅੱਠ ਸੌ ਪੰਜ ਤੇ। ਤੁਸੀਂ ਇੱਕ ਵਾਰ ਸਰਚ ਮਾਰ ਕੇ ਤਾਂ ਟਰਾਈ ਕਰੋ, ਫਨੀ ਫਨੀ ਵਲੌਗਸ ਆਣਗੇ ਰੋਜ਼। ਫਨ ਇੰਨਾ ਫੈਲਾਇਆ ਜਾਂਦਾ ਹੈ ਨਾ, ਵਿੱਚ ਦੋ ਚਾਰ ਘੁੱਸੇ ਵੀ ਪੈ ਜਾਂਦੇ ਨੇ ਕਿਸੇ ਦੇ, ਤੇਰੇ
ਲੈ ਪਾਦਾ ਹੁਣ ਆਹ।
ਪਾ ਦੇ ਪਾ ਦੇ। ਆ ਦੇਖੋ ਜੀ ਬਾਈ, ਅੱਜ ਮਨਦੀਪ ਨੇ ਕਿੰਨਾ ਸਵਾਦ ਤੜਕਾ ਲਾਇਆ। ਮੈਂ ਖਾ ਜੂੰਗੀ ਤੇ ਪਲੀਜ਼ ਅੱਜ ਅੱਜ ਵੀ ਤੂੰ ਰੋਟੀ ਲਾਈ, ਮੈਂ ਗਰਮ ਗਰਮ ਖਾ ਲੂੰਗੀ।
ਜਾਣ ਕੇ ਵੀਡੀਓ ਵਿੱਚ ਬੋਲਣੀ ਐ ਮਨਦੀਪ ਨੇ ਹੁਣ।
ਹੈ
ਆ ਸਵੇਰੇ ਵੀ ਮੈਂ ਲਾਈਆਂ ਤੀ ਹਟਾ ਮੇਰੀ ਲਾਈ ਹੋਈਆਂ ਰੋਟੀਆਂ ਖਾਂਦੀਆਂ ਸੀ।
ਦੇਖੀ ਪਲੀਜ਼, ਸ਼ਾਮ ਨੂੰ ਤਾਂ ਮੈਂ ਲਾਨੀ ਆ ਚੁੱਲ੍ਹੇ। ਜਿਹੜਾ ਜ਼ਿਆਦਾ ਸਟਰਗਲ ਵਾਲਾ ਕੰਮ ਹੁੰਦਾ ਦੇਖੋ ਜ਼ਿਆਦਾ ਉਹ ਮੈਂ ਕਰਦੀ ਆ, ਜਿਹੜਾ ਜ਼ਿਆਦਾ ਉਹ ਹੁੰਦਾ ਹਨਾ।
ਕਿਹੜਾ ਜ਼ਿਆਦਾ ਹੁੰਦਾ?
ਜਿਵੇਂ ਉਦੋਂ ਦੇਖ ਲੈ ਪੂਰੀਆਂ ਹਨਾ, ਮੈਂ ਹਮੇਸ਼ਾ ਪੂਰੀਆਂ ਤੇਰੇ ਕੱਲੀ ਦੇ ਸਿਰ ਤੇ ਨਹੀਂ ਛੱਡਦੀ, ਮੈਂ ਕੱਲੀ ਆਪ ਬਣਾ ਲੈਂਦੀ ਆ ਵੀ ਤੈਨੂੰ ਆਂਦੀਆਂ ਨਹੀਂ। ਕਿਸੇ ਨੇ ਨਾ ਕਮੈਂਟ ਕੀਤਾ ਸੀ, ਕਹਿੰਦੇ ਤੇਰੇ ਵਲੌਗ ਤੇ ਹਨਾ ਕਿਸੇ ਨੇ ਕਮੈਂਟ ਕੀਤਾ ਤੀ ਬਈ ਵੀ ਦੀਦੀ ਸਾਨੂੰ ਪੂਰੀਆਂ ਬਣਾਉਣੀਆਂ ਦੱਸਿਓ। ਇਹਨੂੰ ਤਾਂ ਆਪ ਨਹੀਂ ਆਂਦੀਆਂ ਹੈਗੀਆਂ ਪੂਰੀਆਂ, ਤੁਹਾਨੂੰ ਕਿਆ ਦੱਸੂਗੀਆਂ।
ਗੋਲ ਨਹੀਂ ਬਣਾਉਣੀ ਆਉਂਦੀਆਂ,
ਜਿਹਨੇ ਪੂਰੀਆਂ ਸਿੱਖਣੀਆਂ ਹੋਣਗੀਆਂ ਨਾ, ਮੇਰੀ ਵੀਡੀਓ ਤੇ ਕਮੈਂਟ ਕਰ ਦਿਆ ਕਰੋ ਦੀਦੀ ਸਾਨੂੰ ਦੱਸੋ, ਮੈਂ ਤੁਹਾਨੂੰ ਭਾਂਤ ਭਾਂਤ ਦੀਆਂ ਦੱਸੂਗੀ। ਪਰ ਇਹਨੂੰ ਕੋਈ ਪੂਰੀ ਨਹੀਂ ਆਂਦੀ ਹੈਗੀ, ਸਾਰੀਆਂ ਮੈਂ ਹੀ ਬਣਾਉਂਦੀ ਆ। ਇਹਨੂੰ ਸਿਰਫ ਪਾਪੜ ਬਣਾਉਣੇ ਆਉਂਦੇ ਨੇ।
ਪੂਰੀ ਨਹੀਂ ਆਉਂਦੀ ਮੈਨੂੰ ਸੱਚੀ,
ਕਿਸੇ ਦਾ ਮੂੰਹ ਪਟਿਆਲੇ ਕਿਹਨੂੰ ਜਾ ਰਿਹਾ, ਕਿਸੇ ਦਾ ਚੰਡੀਗੜ੍ਹ ਕਿਹਨੂੰ ਜਾ ਰਿਹਾ।
ਫੁੱਲਦੀ ਨਹੀਂ ਹੈਗੀ।
ਫੁੱਲ ਵੇਲਣੀ ਵੀ ਨਹੀਂ ਆਂਦੀ ਮੈਨੂੰ, ਗੋਲ ਨਹੀਂ ਵੇਲਦੀ ਮੈਂ ਤੰਦੂਰੀ।
ਇਹਨੂੰ ਕੋਈ ਪੂਰੀ ਨਹੀਂ। ਹਾਂ ਹਾਂ, ਇਹਨੂੰ ਅੱਧਾ ਕੰਮ ਨਹੀਂ ਆਂਦਾ ਹੈਗਾ, ਅਸੀਂ ਸਿਖਾ ਰਹੇ ਹਾਂ ਫੜ ਫੜ ਕੇ ਹੱਥ ਇਹਦੇ।
ਆ ਫੜ ਫੜ ਮੈਂ ਅਸੀਂ ਜਦ ਪਹਿਲਾਂ।
ਜਿਹੜਾ ਵੀ ਇਸ ਕਰਕੇ ਕਮੈਂਟ ਪਲੀਜ਼ ਮੇਰੀ ਵੀਡੀਓ ਤੇ ਕਰਿਆ ਕਰੋ, ਮੈਂ ਸੱਚੀ ਕਹਿ ਰਹੀ ਹਾਂ, ਝੂਠ ਨਹੀਂ ਬੋਲ ਰਹੀ ਜੀ। ਆਪਾਂ ਹੁਣ ਅੱਜ ਦਾ ਵਲੌਗ ਇੱਥੇ ਐਂਡ ਕਰਦੇ ਹਾਂ ਤੇ ਬਸ ਹੁਣ ਸਾਗ ਤੜਕ ਲਿਆ ਤਾਂ ਰੋਟੀ ਸਾਗ ਨਾਲ ਖਾ ਰਹੇ ਆ। ਹੁਣ ਤਾਂ ਅਸੀਂ ਗੁਰਦੁਆਰਾ ਸਾਹਿਬ ਅਸੀਂ ਸਵੇਰੇ ਜਾ ਆਏ ਤੇ ਪਰ ਇੱਕ ਵਾਰੀ ਹੁਣ ਫੇਰ ਜਾਣਾ ਪੈ ਗਿਆ ਕਿਉਂਕਿ ਰਾਵੀ ਨੇ ਜਾਣਾ, ਤਾਂ ਫਿਰ ਉਹਦੇ ਨਾਲ ਅਸੀਂ ਫੇਰ ਇੱਕ ਵਾਰ ਫੇਰ ਸ਼ਾਮ ਨੂੰ ਜਾ ਆਏ। ਹੁਣ ਤਾਂ ਦੋ ਵਾਰ ਦਿਨ ਚ, ਸਵੇਰੇ ਪਿੰਡ ਦੇ ਗੁਰਦੁਆਰੇ ਚ, ਦਿਨ ਚ ਰੋੜੇ ਵਾਲਾ ਸਾਹਿਬ, ਤੇ ਹੁਣ ਸ਼ਾਮ ਨੂੰ ਫੇਰ ਅਸੀਂ ਆਪਦੇ ਪਿੰਡ ਵਾਲੇ ਚ ਜਾ ਕੇ ਆਏ। ਚਲੋ ਜੀ, ਹੁਣ ਸਾਗ ਨਾਲ ਆਪਾਂ ਹੁਣ ਸਾਰਿਆਂ ਨੇ ਰੋਟੀ ਖਾ ਲਈ। ਹੁਣ ਹਜੇ ਭਾਂਡੇ ਮਾਂਜਣੇ ਆ, ਭਾਂਡੇ ਮਾਂਜਣ ਤੋਂ ਬਾਅਦ ਸਾਡਾ ਕੰਮ ਗਿਆ ਨਿਬੜ। ਬਿਸਤਰੇ ਮੈਂ ਬਸ ਹੁਣ ਸਿੱਟ ਤੇ ਹੁਣ ਬਸ ਰੋਟੀ ਖਾਣ ਤੋਂ ਬਾਅਦ ਨਾਲ ਹੀ ਨਾਲ ਬਿਸਤਰੇ ਵਿਛਾ ਕੇ ਲੇਟ ਮਾਰ ਦੇਣਾ ਹੈ, ਕਿਉਂਕਿ ਅੱਜ ਐਂ ਲੱਗ ਰਿਹਾ ਜਿਵੇਂ ਬਹੁਤ ਜ਼ਿਆਦਾ ਥੱਕੇ ਹੁੰਦੇ ਆ, ਥਕਾਵਟ ਨਹੀਂ ਹਜੇ ਤੱਕ ਉਤਰ ਰਹੀ। ਬੀਬੀ ਵੀ ਥੋੜ੍ਹੀ ਜਿਹੀ ਢਿੱਲੀ ਆ ਅੱਜ, ਕਿਉਂਕਿ ਬੀਬੀ ਨੂੰ ਜਿਹੜੀ ਸਾਹ ਦੀ ਪ੍ਰੋਬਲਮ ਜੀ ਕਰਕੇ ਰਹਿੰਦੀ ਆ ਨਾ, ਉਹ ਛੇਤੀ ਉਹ ਹੁਣ ਜਿਵੇਂ ਸਿਆਲ ਚੜ੍ਹ ਰਿਹਾ, ਬਸ ਹੁਣ ਬੀਬੀ ਨੂੰ ਸਾਹ ਦੀ ਉਹ ਹੋਈ ਜਾਇਆ ਕਰੂਗੀ ਦਿੱਕਤ, ਛਾਤੀ ਜਾਮ ਹੋ ਜਾਂਦੀ ਹੈ ਬਿਲਕੁਲ। ਬਸ ਸਿਆਣਾ ਨਿਆਣਾ ਇੱਕ ਬਰਾਬਰ ਹੋ ਜਾਂਦਾ। ਚਲੋ ਜੀ, ਹੁਣ ਆਪਾਂ ਵਲੌਗ ਦਾ ਇੱਥੇ ਐਂਡ ਕਰਦੇ ਹਾਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਜੇ ਕੋਈ ਗਲਤੀ ਹੁੰਦੀ ਹੈ ਤਾਂ ਪਲੀਜ਼ ਜ਼ਰੂਰ ਦੱਸਿਓ, ਮਾਫ ਕਰਿਓ ਤੇ ਜ਼ਰੂਰ ਦੱਸ ਦਿਆ ਕਰੋ ਕਮੈਂਟ ਕਰਕੇ ਵੀ ਸਾਡੇ ਤੋਂ ਗਲਤੀ ਹੁੰਦੀ ਆ। ਕੋਈ ਵੀ ਤੁਹਾਨੂੰ ਗੱਲ ਬੁਰੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਪਲੀਜ਼ ਜ਼ਰੂਰ ਲਾਈਕ ਕਰਿਆ ਕਰੋ, ਕਮੈਂਟ ਜ਼ਰੂਰ ਕਰਿਓ। ਤੇ ਬਸ ਹੁਣ ਮਿਲਦੇ ਆ ਤੁਹਾਨੂੰ ਅਗਲੇ ਵਧੀਆ ਜਿਹੇ ਵਲੌਗ।